ਘਰ ਵਿੱਚ ਇੰਨੀ ਚੁੱਪੀ ਛਾਈ ਸੀ ਕਿ ਪਰਦਿਆਂ ਦੇ ਹਿੱਲਣ-ਜੁੱਲਣ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ, ਪਰ ਉਸ ਤੋਂ ਵੀ ਜ਼ਿਆਦਾ ਖਾਮੋਸ਼ੀ ਤਾਂ ਪ੍ਰਵੀਨ ਦੇ ਮਨ ਵਿੱਚ ਪਸਰੀ ਸੀ। ਘਰ ਵਿੱਚ ਦੋ ਜਣੇ ਮੌਜੂਦ ਸਨ, ਪ੍ਰਵੀਨ ਤੇ ਬਲਰਾਜ ਸਿੰਘ। ਕੱਚ ਦੇ ਟੁੱਟਣ ਦੀ ਆਵਾਜ਼ ਨੇ ਪ੍ਰਵੀਨ ਦੀ ਖਾਮੋਸ਼ੀ ਤੋੜ ਦਿੱਤੀ। ਉਹ ਉੱਠੀ ਤੇ ਰਸੋਈ ਵਿੱਚ ਆਪਣੇ ਪਤੀ ਨੂੰ ਡੁੱਲੇ ਪਾਣੀ ਨੂੰ ਸਾਫ਼ ਕਰਦਿਆਂ ਦੇਖਿਆ। ਤੁਸੀਂ ਰਹਿਣ ਦਿਓ ਜੀ, ਮੈਂ ਆਪੇ ਕਰ ਲਵਾਂਗੀ। ਤੇ ਪਤੀ ਨੇ ਕਿਹਾ, ਮੈਂ ਪਾਣੀ ਪੀਣ ਆਇਆ ਸੀ, ਪਤਾ ਨਹੀਂ ਕਿਵੇਂ ਗਲਾਸ ਅਚਾਨਕ ਮੇਰੇ ਹੱਥੋਂ ਖਿਸਕ ਗਿਆ। ਕੋਈ ਗੱਲ ਨਹੀਂ ਜੀ, ਹੋ ਜਾਂਦਾ ਕਦੇ-ਕਦੇ। ਪ੍ਰਵੀਨ ਨੇ ਆਪਣੇ ਪਤੀ ਦੇ ਹੱਥ 'ਚੋਂ ਪੋਚਾ ਫੜ ਲਿਆ ਤੇ ਖੁਦ ਫਰਸ਼ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਬਲਰਾਜ ਸਿੰਘ ਉਸ ਦੀ ਚੁੱਪ ਬਰਦਾਸ਼ਤ ਨਾ ਕਰ ਸਕਿਆ। ਉਸਨੇ ਕਿਹਾ, ਚੱਲ ਆਪਾਂ ਗੁਰਦੁਆਰੇ ਜਾ ਕੇ ਸ਼ਾਮ ਨੂੰ ਕੀਰਤਨ ਸੁਣ ਕੇ ਆਉਂਦੇ ਹਾਂ, ਮਨ ਨੂੰ ਸ਼ਾਂਤੀ ਮਿਲੂ। ਨਹੀਂ ਜੀ, ਮੇਰਾ ਮਨ ਨਹੀਂ ਕਰਦਾ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਪ੍ਰਵੀਨ, ਆਖਿਰ ਕਦੋਂ ਤੱਕ ਤੂੰ ਪੁੱਤ ਦਾ ਇੰਤਜ਼ਾਰ ਕਰਦੀ ਰਹੇਂਗੀ? ਚਾਰ ਪੰਜ ਦਿਨਾਂ ਬਾਅਦ ਆ ਹੀ ਜਾਣਾ ਉਸਨੇ। ਹਾਂਜੀ, ਮੈਨੂੰ ਪਤਾ ਹੈ ਕਦੋਂ ਆਵੇਗਾ ਉਹ, ਉਸਨੇ ਤਾਨਾ ਦਿੰਦੇ ਹੋਏ ਕਿਹਾ। ਹੁਣ ਛੱਡ ਵੀ ਦੇ, ਕਦੋਂ ਤੱਕ ਉਮੀਦ ਲਾਈ ਰੱਖੇਂਗੀ? ਬੇਵਜ੍ਹਾ ਜਿੰਨਾ ਜ਼ਿਆਦਾ ਤੂੰ ਉਮੀਦ ਲਾ ਕੇ ਬੈਠੇਂਗੀ, ਓਨਾ ਹੀ ਜ਼ਿਆਦਾ ਤੂੰ ਆਪਣੇ ਆਪ ਨੂੰ ਪਰੇਸ਼ਾਨ ਕਰੇਂਗੀ। ਪ੍ਰਵੀਨ ਨੇ ਆਪਣੀਆਂ ਅੱਖਾਂ ਭਰ ਲਈਆਂ ਤੇ ਰੋਂਦੇ-ਰੋਂਦੇ ਕਹਿਣ ਲੱਗੀ, ਆਖਿਰ ਮੈਂ ਇੱਕ ਮਾਂ, ਆਪਣੇ ਦਿਲ ਨੂੰ ਕਿਵੇਂ ਸਮਝਾਵਾਂ? ਮੇਰੇ ਕੋਲੋਂ ਉਸ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਇਸ ਵਾਰ ਬਲਰਾਜ ਸਿੰਘ ਨੇ ਉਸ ਨੂੰ ਚੁੱਪ ਨਾ ਕਰਵਾਇਆ। ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਉਸ ਨੂੰ ਦਿਲ ਭਰ ਕੇ ਰੋਣ ਦਿੱਤਾ। ਜਦੋਂ ਤੋਂ ਗੁਰਵੰਸ਼ ਦਾ ਵਿਆਹ ਹੋਇਆ ਸੀ, ਉਦੋਂ ਤੋਂ ਇਹ ਹਰ ਵਾਰ ਦਾ ਸਿਲਸਿਲਾ ਹੋ ਗਿਆ ਸੀ। ਗੁਰਵੰਸ਼ ਉਹਨਾਂ ਦਾ ਇਕਲੌਤਾ ਪੁੱਤ ਸੀ। ਵਿਆਹ ਦੇ ਪੂਰੇ ਸੱਤ ਸਾਲ ਬਾਅਦ ਜੰਮਿਆ। ਇਸ ਲਈ ਮਾਂ-ਬਾਪ ਦੀ ਜਾਨ ਵਸਦੀ ਸੀ ਉਸ ਵਿੱਚ। ਸਾਰੇ ਉਸ ਨੂੰ ਬਹੁਤ ਪਿਆਰ ਕਰਦੇ। ਮਾਂ-ਬਾਪ ਨੇ ਚੰਗੇ ਸਕੂਲ ਵਿੱਚ ਪੜ੍ਹਾਇਆ, ਪੜ੍ਹਾ ਲਿਖਾ ਕੇ ਉਸ ਨੂੰ ਇੰਜੀਨੀਅਰ ਬਣਾਇਆ। ਅੱਜ ਗੁਰਵੰਸ਼ ਨੈਸ਼ਨਲ ਕੰਪਨੀ ਵਿੱਚ ਵੱਡੇ ਅਹੁਦੇ 'ਤੇ ਸੀ। ਗੁਰਵੰਸ਼ ਚੰਗੀ ਤਰ੍ਹਾਂ ਸੈਟਲ ਹੋ ਚੁੱਕਿਆ ਸੀ। ਇਸ ਲਈ ਦੋ ਸਾਲ ਪਹਿਲਾਂ ਕਾਫੀ ਸੋਚ ਸਮਝ ਕੇ ਉਸ ਦਾ ਵਿਆਹ ਸ਼ਾਲੂ ਨਾਲ ਕਰ ਦਿੱਤਾ ਗਿਆ। ਕਾਫੀ ਅਰਮਾਨ ਸੀ ਕਿ ਨੂੰਹ ਘਰ ਆਵੇਗੀ, ਥੋੜ੍ਹੇ ਦਿਨ ਹੀ ਸਹੀ ਘਰ ਵਿੱਚ ਰੌਣਕ ਤਾਂ ਹੋਵੇਗੀ। ਉਸ ਤੋਂ ਬਾਅਦ ਉਂਝ ਵੀ ਉਸਨੇ ਗੁਰਵੰਸ਼ ਦੇ ਨਾਲ ਜੌਬ ਲੋਕੇਸ਼ਨ ਬੰਗਲੌਰ ਚਲੇ ਜਾਣਾ ਸੀ।
ਅਰਮਾਨ ਸਾਰੇ ਧਰੇ ਧਰਾਏ ਰਹਿ ਗਏ। ਵਿਆਹ ਤੋਂ ਕੁਝ ਦਿਨਾਂ ਬਾਅਦ ਉਹ ਘੁੰਮਣ ਫਿਰਨ ਚਲੇ ਗਏ। ਹਨੀਮੂਨ ਤੋਂ ਆਉਣ ਤੋਂ ਬਾਅਦ ਉਹ ਆਪਣੇ ਪੇਕੇ ਜਾ ਕੇ ਬੈਠ ਗਈ, ਇਹ ਕਹਿ ਕੇ ਕਿ ਮੈਨੂੰ ਮਾਂ ਦੀ ਯਾਦ ਆ ਰਹੀ ਹੈ। ਜਿਸ ਦਿਨ ਗੁਰਵੰਸ਼ ਨੇ ਬੰਗਲੌਰ ਜਾਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਉਹ ਆਪਣੇ ਸਹੁਰੇ ਘਰ ਆ ਗਈ, ਉਹ ਵੀ ਆਪਣਾ ਸਮਾਨ ਪੈਕ ਕਰਨ ਦੇ ਲਈ। ਉਸਨੇ ਕਦੇ ਵੀ ਆਪਣੀ ਸੱਸ ਦੇ ਨਾਲ ਠੀਕ ਢੰਗ ਦੇ ਨਾਲ ਗੱਲ ਨਹੀਂ ਸੀ ਕੀਤੀ, ਪਰ ਸਾਰਿਆਂ ਨੂੰ ਇਹੀ ਲੱਗਿਆ ਕਿ ਉਹ ਹਜੇ ਨਵੀਂ-ਨਵੀਂ ਆ, ਘਰ ਦਾ ਮਾਹੌਲ ਵੀ ਉਸ ਲਈ ਨਵਾਂ ਹੈ, ਇਸ ਲਈ ਸ਼ਾਇਦ ਉਹ ਘੁਲ ਮਿਲ ਨਹੀਂ ਸਕੀ। ਪਰ ਇਹ ਗਲਤਫਹਿਮੀ ਛੇਤੀ ਹੀ ਦੂਰ ਹੋ ਗਈ, ਕਿਉਂਕਿ ਜਦ ਵੀ ਆਉਂਦੀ ਆਪਣੇ ਪੇਕੇ ਘਰ ਹੀ ਰੁਕਦੀ ਸੀ। ਜਿਸ ਦਿਨ ਵਾਪਸ ਜਾਣਾ ਹੁੰਦਾ, ਉਸ ਤੋਂ ਤਿੰਨ ਚਾਰ ਘੰਟੇ ਪਹਿਲਾਂ ਮਿਲਣ ਆ ਜਾਂਦੀ। ਪਹਿਲਾਂ ਤਾਂ ਗੁਰਵੰਸ਼ ਆਪਣੀ ਪਤਨੀ ਨੂੰ ਉਸਦੇ ਪੇਕੇ ਛੱਡ ਕੇ ਆਪਣੇ ਮਾਂ-ਬਾਪ ਨੂੰ ਮਿਲਣ ਆ ਜਾਇਆ ਕਰਦਾ ਸੀ, ਪਰ ਹੁਣ ਪਿਛਲੇ ਕਈ ਸਾਲਾਂ ਤੋਂ ਆਪਣੀ ਪਤਨੀ ਦੇ ਨਾਲ ਉਸਦੇ ਪੇਕੇ ਘਰ ਹੀ ਰੁਕਦਾ ਸੀ। ਜਦ ਬਲਰਾਜ ਸਿੰਘ ਨੇ ਆਪਣੇ ਪੁੱਤ ਨੂੰ ਕਿਹਾ ਕਿ ਗੁਰਵੰਸ਼ ਪੁੱਤ, ਕੁਝ ਦਿਨ ਆਪਣੀ ਮਾਂ ਕੋਲ ਵੀ ਰੁਕ ਜਾਇਆ ਕਰ। ਗੁਰਵੰਸ਼ ਨੇ ਮਾਯੂਸ ਹੋ ਕੇ ਕਿਹਾ, ਰੁਕਣਾ ਤਾਂ ਚਾਹੁੰਨਾ ਪਾਪਾ, ਪਰ ਸ਼ਾਲੂ ਪਸੰਦ ਨਹੀਂ ਕਰਦੀ। ਉਹ ਕਹਿੰਦੀ ਆ ਕਿ ਮੈਂ ਕੁੜੀ ਆਂ, ਇਸ ਲਈ ਮੈਨੂੰ ਪੇਕੇ ਜਾਣ ਲਈ ਇਜਾਜ਼ਤ ਲੈਣੀ ਪੈਂਦੀ ਹੈ। ਤੁਸੀਂ ਤਾਂ ਹਰ ਵਾਰ ਆਪਣੇ ਮੰਮੀ ਪਾਪਾ ਕੋਲ ਆ ਕੇ ਰਹਿ ਜਾਂਦੇ ਹੋ, ਕਦੇ ਮੇਰੇ ਮੰਮੀ ਪਾਪਾ ਦੇ ਕੋਲ ਵੀ ਰੁਕੋ, ਉਹਨਾਂ ਦਾ ਮਨ ਵੀ ਖੁਸ਼ ਹੋ ਜਾਵੇ। ਹੁਣ ਦੱਸੋ ਪਾਪਾ, ਮੈਂ ਕੀ ਕਰਾਂ? ਪੁੱਤ, ਅਸੀਂ ਕਦੋਂ ਰੋਕਿਆ ਤੈਨੂੰ, ਪਰ ਸ਼ਾਲੂ ਸਾਡੇ ਕੋਲ ਰਹਿੰਦੀ ਕਦੋਂ ਆ? ਸਹੀ ਕਿਹਾ ਪਾਪਾ ਤੁਸੀਂ, ਪਰ ਮੈਂ ਕੀ ਕਰਾਂ? ਇੱਕ ਦੋ ਦਿਨ ਪਹਿਲਾਂ ਵੀ ਆਉਣ ਦੀ ਕੋਸ਼ਿਸ਼ ਕਰਦਾ ਤਾਂ ਮੂੰਹ ਬਣਾ ਕੇ ਬੈਠ ਜਾਂਦੀ ਹੈ। ਜੇ ਕੁਝ ਕਹਾਂ ਤਾਂ ਫਿਰ ਲੜਨ ਲੱਗ ਪੈਂਦੀ ਹੈ ਤੇ ਫਿਰ ਮੈਂ ਘਰ ਦੀ ਸ਼ਾਂਤੀ ਦੇ ਲਈ ਚੁੱਪ ਕਰਕੇ ਬੈਠ ਜਾਂਦਾ। ਤੇ ਇਸ ਵਾਰ ਵੀ ਇਹੀ ਹੋਇਆ। ਗੁਰਵੰਸ਼ ਤੇ ਉਸਦੀ ਪਤਨੀ ਸ਼ਾਲੂ ਪਿਛਲੇ ਤਿੰਨ ਦਿਨ ਤੋਂ ਇਸੇ ਸ਼ਹਿਰ ਆਏ ਹੋਏ ਸੀ। ਸ਼ਾਲੂ ਆਪਣੇ ਪੇਕਿਆਂ ਤੋਂ ਨਿਕਲਣ ਦਾ ਨਾਮ ਨਹੀਂ ਸੀ ਲੈ ਰਹੀ। ਹਰ ਵਾਰ ਪ੍ਰਵੀਨ ਆਪਣੇ ਦਿਲ ਨੂੰ ਸਮਝਾ ਲੈਂਦੀ, ਪਰ ਇਸ ਵਾਰ ਉਸਦੀ ਹਾਲਤ ਉਸਦੇ ਪਤੀ ਬਲਰਾਜ ਸਿੰਘ ਤੋਂ ਦੇਖੀ ਨਹੀਂ ਗਈ। ਦੂਜੇ ਦਿਨ ਸਵੇਰੇ ਸਵੇਰੇ ਤਿਆਰ ਹੋ ਕੇ ਬਲਰਾਜ ਸਿੰਘ ਘਰ ਤੋਂ ਰਵਾਨਾ ਹੋ ਗਿਆ। ਸਿੱਧਾ ਪਹੁੰਚ ਗਿਆ ਆਪਣੀ ਨੂੰਹ ਦੇ ਪੇਕੇ। ਧੀ ਦੇ ਸਹੁਰੇ ਨੂੰ ਅਚਾਨਕ ਆਇਆ ਦੇਖ ਕੇ ਸ਼ਾਲੂ ਦੇ ਪਾਪਾ ਨੇ ਕਿਹਾ, ਭਾਈ ਸਾਹਿਬ, ਅੱਜ ਸਵੇਰੇ ਸਵੇਰੇ ਆਓ ਬੈਠੋ। ਹਾਂਜੀ ਭਾਈ ਸਾਹਿਬ, ਬਸ ਤੁਹਾਡੇ ਤੋਂ ਇਜਾਜ਼ਤ ਲੈਣ ਆਇਆ, ਬਲਰਾਜ ਸਿੰਘ ਨੇ ਹੱਥ ਜੋੜਦੇ ਹੋਏ ਕਿਹਾ।
ਗੱਲ ਸੁਣ ਕੇ ਸਾਰੇ ਹੈਰਾਨ ਰਹਿ ਗਏ, ਇੱਕ ਦੂਜੇ ਦੀ ਸ਼ਕਲ ਦੇਖਣ ਲੱਗੇ। ਮੈਂ ਸਮਝਿਆ ਨਹੀਂ ਭਾਈ ਸਾਹਿਬ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸ਼ਾਲੂ ਦੇ ਪਾਪਾ ਹਜੇ ਵੀ ਹੈਰਾਨ ਪਰੇਸ਼ਾਨ ਸੀ। ਬਲਰਾਜ ਸਿੰਘ ਨੇ ਕਿਹਾ, ਭਾਈ ਸਾਹਿਬ, ਪਹਿਲਾਂ ਜਦ ਕੁੜੀਆਂ ਵਿਆਹ ਕਰਵਾ ਕੇ ਆਪਣੇ ਸਹੁਰੇ ਜਾਂਦੀਆਂ ਸੀ, ਉਹਨਾਂ ਦਾ ਪੇਕਾ ਪਰਿਵਾਰ ਉਸਨੂੰ ਮਿਲਣ ਆਉਂਦਾ ਸੀ ਤੇ ਕੁੜੀ ਵਾਲੇ ਸਹੁਰੇ ਪਰਿਵਾਰ ਤੋਂ ਉਸਨੂੰ ਨਾਲ ਲਿਜਾਣ ਦੀ ਇਜਾਜ਼ਤ ਮੰਗਦੇ ਸੀ। ਭਾਈ ਸਾਹਿਬ, ਅਸੀਂ ਜਾਣਦੇ ਹਾਂ ਕਿ ਜ਼ਮਾਨਾ ਹੁਣ ਬਦਲ ਗਿਆ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਵੀ ਆਪਣੇ ਪੁੱਤ ਨੂੰ ਲਿਜਾਣ ਲਈ ਤੁਹਾਡੇ ਤੋਂ ਇਜਾਜ਼ਤ ਮੰਗ ਰਹੇ ਹਾਂ। ਉਸਦੀ ਮਾਂ ਵੀ ਪੂਰਾ ਸਾਲ ਉਸਦਾ ਇੰਤਜ਼ਾਰ ਕਰਦੀ ਹੈ, ਪਰ ਕੀ ਕਰਾਂ, ਮੇਰਾ ਪੁੱਤ ਤਾਂ ਮੂੰਹੋਂ ਕੁਝ ਵੀ ਨਹੀਂ ਕਹਿੰਦਾ। ਇਸ ਲਈ ਤੁਸੀਂ ਤੇ ਤੁਹਾਡੀ ਧੀ ਇਜਾਜ਼ਤ ਦੇਵੇ ਤਾਂ ਕਿ ਮੈਂ ਆਪਣੇ ਪੁੱਤ ਨੂੰ ਘਰ ਲਿਜਾ ਸਕਦਾ। ਭਾਈ ਸਾਹਿਬ, ਤੁਸੀਂ ਅਜਿਹਾ ਕਿਉਂ ਕਹਿ ਰਹੇ ਹੋ? ਆਖਿਰ ਇਹ ਤੁਹਾਡੇ ਵੀ ਤਾਂ ਨੂੰਹ ਪੁੱਤ ਨੇ। ਸ਼ਾਲੂ ਦੇ ਪਾਪਾ ਦੀ ਗੱਲ ਵਿੱਚੋਂ ਹੀ ਕੱਟਦੇ ਹੋਏ ਬਲਰਾਜ ਸਿੰਘ ਫੇਰ ਬੋਲਿਆ, ਇਹਨਾਂ ਦੇ ਵਿਆਹ ਨੂੰ ਦੋ ਸਾਲ ਹੋ ਗਏ ਨੇ, ਮੈਨੂੰ ਤਾਂ ਕਦੇ ਨਹੀਂ ਲੱਗਿਆ, ਸਗੋਂ ਇਹੀ ਲੱਗਿਆ ਕਿ ਮੇਰਾ ਪੁੱਤ ਹੁਣ ਮਹਿਮਾਨ ਬਣ ਗਿਆ, ਜੋ ਇੱਥੋਂ ਜਾਣ ਤੋਂ ਪਹਿਲਾਂ ਸਿਰਫ ਦੋ ਤਿੰਨ ਘੰਟੇ ਪਹਿਲਾਂ ਹੀ ਘਰ ਆਉਂਦਾ ਹੈ ਤੇ ਰਿਸ਼ਤੇਦਾਰਾਂ ਵਾਂਗ ਮਿਲ ਕੇ ਵਾਪਸ ਚਲਿਆ ਜਾਂਦਾ ਹੈ। ਆਖਿਰ ਸ਼ਾਲੂ ਦੇ ਪਾਪਾ ਨੇ ਆਪਣੀ ਪਤਨੀ ਤੇ ਧੀ ਵੱਲ ਵੇਖਿਆ, ਜੋ ਨਜ਼ਰਾਂ ਥੱਲੇ ਕਰਕੇ ਖੜੀਆਂ ਸੀ। ਸ਼ਾਲੂ ਦੇ ਪਾਪਾ ਨੇ ਕਿਹਾ, ਮਾਫ਼ ਕਰਿਓ ਭਾਈ ਸਾਹਿਬ, ਗਲਤੀ ਤੁਹਾਡੀ ਨਹੀਂ, ਸਗੋਂ ਸਾਡੇ ਤੋਂ ਹੋਈ ਹੈ। ਅਸੀਂ ਕਦੇ ਇਸ ਪਾਸੇ ਵੱਲ ਧਿਆਨ ਹੀ ਨਹੀਂ ਦਿੱਤਾ। ਧੀ ਦਾ ਵਿਆਹ ਤਾਂ ਕਰ ਦਿੱਤਾ, ਪਰ ਕਦੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਆਪਣੇ ਸਹੁਰੇ ਪਰਿਵਾਰ ਨਾਲ ਕਿਹੋ ਜਿਹਾ ਸਲੂਕ ਕਰਦੀ ਹੈ। ਫਿਰ ਆਪਣੀ ਧੀ ਵੱਲ ਮੂੰਹ ਕਰਦਿਆਂ ਉਸਦੇ ਪਾਪਾ ਨੇ ਕਿਹਾ, ਜਾ ਕੇ ਆਪਣੇ ਕੱਪੜੇ ਪੈਕ ਕਰ, ਤੂੰ ਅੱਜ ਹੀ ਆਪਣੇ ਸਹੁਰੇ ਘਰ ਜਾ ਰਹੀ ਹੈ। ਇਹ ਯਾਦ ਰੱਖੀਂ, ਜਿਵੇਂ ਤੇਰੇ ਮੰਮੀ ਪਾਪਾ ਤੈਨੂੰ ਮਿਲਣ ਦੇ ਲਈ ਇੰਤਜ਼ਾਰ ਕਰਦੇ ਨੇ, ਉਵੇਂ ਹੀ ਗੁਰਵੰਸ਼ ਦੇ ਮਾਂ-ਬਾਪ ਵੀ ਆਪਣੇ ਨੂੰਹ ਪੁੱਤ ਦਾ ਇੰਤਜ਼ਾਰ ਕਰਦੇ ਹੋਣਗੇ। ਜੇ ਇੱਥੇ ਮਿਲਣ ਆਉਂਦੇ ਹੋ ਤਾਂ ਘੱਟੋ-ਘੱਟ ਦੋਨੋਂ ਜਗ੍ਹਾ 'ਤੇ ਬੈਲੈਂਸ ਬਣਾ ਕੇ ਚੱਲੋ। ਜੇ ਤੂੰ ਰਿਸ਼ਤੇਦਾਰਾਂ ਦੀ ਤਰ੍ਹਾਂ ਆਪਣੇ ਸਹੁਰੇ ਘਰ ਜਾਣਾ ਤਾਂ ਮਾਫ਼ ਕਰੀਂ, ਅੱਜ ਤੋਂ ਬਾਅਦ ਤੇਰੇ ਪੇਕੇ ਘਰ ਵੀ ਤੇਰਾ ਸਵਾਗਤ ਰਿਸ਼ਤੇਦਾਰਾਂ ਵਾਂਗ ਹੀ ਹੋਵੇਗਾ। ਯਾਦ ਰੱਖੀਂ, ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ। ਆਪਣੇ ਪਾਪਾ ਦੇ ਗੁੱਸੇ ਭਰੇ ਬੋਲਾਂ ਨੂੰ ਸੁਣ ਸ਼ਾਲੂ ਦੇ ਮੂੰਹ 'ਚੋਂ ਇੱਕ ਬੋਲ ਵੀ ਨਹੀਂ ਸੀ ਨਿਕਲ ਸਕਿਆ। ਨਾ ਹੀ ਆਪਣੇ ਪਾਪਾ ਦੇ ਮੂਹਰੇ ਬੋਲਣ ਲਈ ਉਸ ਵਿੱਚ ਹਿੰਮਤ ਰਹੀ ਸੀ, ਕਿਉਂਕਿ ਉਸਦੇ ਪਾਪਾ ਸ਼ੁਰੂ ਤੋਂ ਹੀ ਬਹੁਤ ਸਖਤ ਸੁਭਾਅ ਦੇ ਸੀ। ਉਹ ਆਪਣੇ ਪਾਪਾ ਦੇ ਗੁੱਸੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਅੰਦਰ ਜਾ ਕੇ ਆਪਣਾ ਤੇ ਗੁਰਵੰਸ਼ ਦਾ ਸਮਾਨ ਪੈਕ ਕੀਤਾ, ਆਪਣੇ ਸਹੁਰੇ ਘਰ ਰਵਾਨਾ ਹੋ ਗਈ। ਬਲਰਾਜ ਸਿੰਘ ਨੇ ਨੂੰਹ ਪੁੱਤ ਨੂੰ ਘਰ ਜਾਣ ਲਈ ਕਿਹਾ ਤੇ ਆਪ ਉਹਨਾਂ ਦੇ ਨਾਲ ਨਾ ਗਿਆ।
ਉੱਧਰ ਘਰ ਦੀ ਡੋਰਬੈਲ ਵੱਜੀ। ਪ੍ਰਵੀਨ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਨੂੰਹ ਪੁੱਤ ਨੂੰ ਦੇਖ ਕੇ ਖੁਸ਼ ਹੋ ਗਈ। ਤੁਸੀਂ ਅੱਜ ਹੀ ਜਾ ਰਹੇ ਹੋ? ਆਪਣੀ ਮਾਂ ਦਾ ਸਵਾਲ ਸੁਣ ਕੇ ਗੁਰਵੰਸ਼ ਦੀਆਂ ਅੱਖਾਂ ਵੀ ਨਮ ਹੋ ਗਈਆਂ। ਨੂੰਹ ਪੁੱਤ ਪ੍ਰਵੀਨ ਦੇ ਗਲ ਲੱਗ ਗਏ। ਗੁਰਵੰਸ਼ ਆਪਣੀ ਮਾਂ ਨੂੰ ਗਲ ਨਾਲ ਲਗਾਉਂਦਾ ਹੋਇਆ ਕਹਿਣ ਲੱਗਾ, ਨਹੀਂ ਮੰਮੀ, ਇਸ ਵਾਰ ਅਸੀਂ ਕੁਝ ਦਿਨ ਤੁਹਾਡੇ ਕੋਲ ਆਪਣੇ ਘਰ ਵਿੱਚ ਰੁਕਾਂਗੇ। ਉੱਥੇ ਤੁਹਾਡੇ ਬਿਨਾਂ ਮੇਰਾ ਮਨ ਨਹੀਂ ਲੱਗਦਾ। ਪ੍ਰਵੀਨ ਨੇ ਕਿਹਾ, ਤੂੰ ਸੱਚ ਕਹਿ ਰਿਹਾ? ਇੱਥੇ ਹੀ ਰੁਕ, ਮੈਂ ਹੁਣੇ ਆਈ। ਉਹ ਫਟਾਫਟ ਭੱਜਦੀ ਹੋਈ ਅੰਦਰ ਗਈ ਤੇ ਉਸਨੇ ਉਹਨਾਂ ਦੀ ਨਜ਼ਰ ਉਤਾਰੀ। ਆਪਣੇ ਨੂੰਹ ਪੁੱਤ ਦੀ ਨਜ਼ਰ ਉਤਾਰ ਕੇ ਉਹਨਾਂ ਨੂੰ ਅੰਦਰ ਲਿਆਂਦਾ। ਥੋੜ੍ਹੀ ਦੇਰ ਬਾਅਦ ਬਲਰਾਜ ਸਿੰਘ ਵੀ ਘਰ ਵਾਪਸ ਆ ਗਿਆ। ਆਪਣੀ ਪਤਨੀ ਦੀ ਖੁਸ਼ੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਕਿਉਂਕਿ ਉਸ ਦੀਆਂ ਸਾਰੀਆਂ ਖੁਸ਼ੀਆਂ ਤਾਂ ਆਪਣੀ ਪਤਨੀ ਦੇ ਨਾਲ ਹੀ ਸੀ, ਜਿਸ ਨੂੰ ਉਹ ਬੇਹੱਦ ਪਿਆਰ ਕਰਦਾ ਸੀ। ਪ੍ਰਵੀਨ ਖੁਸ਼ੀ ਨਾਲ ਚਹਿਕਦੀ ਹੋਈ ਕਹਿਣ ਲੱਗੀ, ਸਵੇਰੇ ਸਵੇਰੇ ਬਿਨਾਂ ਦੱਸੇ ਕਿੱਥੇ ਚਲੇ ਗਏ ਸੀ? ਦੇਖੋ ਬੱਚੇ ਘਰ ਆਏ ਨੇ, ਨਾਲੇ ਕਹਿ ਰਹੇ ਨੇ ਕਿ ਕੁਝ ਦਿਨ ਇੱਥੇ ਸਾਡੇ ਕੋਲ ਹੀ ਰਹਿਣਗੇ। ਅੱਜ ਤਾਂ ਜਿਵੇਂ ਪਰਮਾਤਮਾ ਨੇ ਮੇਰੀ ਨੇੜੇ ਹੋ ਕੇ ਸੁਣ ਲਈ ਹੈ, ਮੈਂ ਬਹੁਤ ਖੁਸ਼ ਹਾਂ। ਬਲਰਾਜ ਸਿੰਘ ਨੇ ਕਿਹਾ, ਇਹ ਤਾਂ ਬਹੁਤ ਚੰਗੀ ਗੱਲ ਹੈ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਨਾ ਉਸਨੇ ਕਦੇ ਆਪਣੀ ਪਤਨੀ ਨੂੰ ਦੱਸਿਆ ਤੇ ਨਾ ਹੀ ਆਪਣੇ ਨੂੰਹ ਪੁੱਤ ਨੂੰ ਦੱਸਣ ਦਿੱਤਾ ਕਿ ਉਹ ਅਚਾਨਕ ਰੁਕਣ ਦੇ ਲਈ ਘਰ ਕਿਵੇਂ ਆ ਗਏ। ਆਖਿਰ ਉਹ ਇੱਕ ਮਾਂ ਦੇ ਵਿਸ਼ਵਾਸ ਨੂੰ ਬਣਾ ਕੇ ਰੱਖਣਾ ਚਾਹੁੰਦਾ ਸੀ। ਸੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।